ਗੱਡੀ 'ਚ ਰੱਖਿਆ ਨਾ, ਜਦੋਂ ਪਾਣੀ ਛਿੱਟੇ ਛੁੱਟੇ ਮਾਰ ਕੇ ਰੱਖਿਆ, ਜੋ ਗੱਡੀ 'ਚ ਰੱਖਿਆ, ਉਹਦੇ ਨਾਲ ਵਾਲੀ ਕਹਿੰਦੀ ਤੈਨੂੰ ਪਤਾ ਮਨਕੀਰਤ ਔਲਖ ਆ? ਉਹਨੇ ਐ ਜਿਹਾ ਅੱਖਾਂ ਖੋਲੀਆਂ, ਉਹ ਇੱਕੋ ਦਮ ਹੀ ਉੱਠ ਗਈ ਤੇ ਉਹਦੇ ਸੱਟ ਵੱਜੀ ਹੋਈ ਸੀ। ਆਰਟੀਫਿਸ਼ਲ ਮੈਨੂੰ ਨਹੀਂ, ਉਹ ਸੁਰਖੀ ਬਿੰਦੀ ਜੀ ਲਾ ਕੇ ਐ, ਉਹ ਮੈਨੂੰ ਨਹੀਂ ਆਉਂਦਾ ਕੰਮ। ਤਾਂ ਹੀ ਆਪਾਂ ਬੋਲਦੇ ਘੱਟ ਨਹੀਂ, ਤਾਂ ਹੀ ਮੈਂ ਬੋਲਦਾ ਬਹੁਤ ਘੱਟ ਹੁੰਨਾ। ਬੋਲਦੇ ਘੱਟ ਨਹੀਂ, ਨਹੀਂ ਜੇ ਬੋਲਦਾ ਉਦੋਂ ਬੋਲਦਾ ਬੜਾ ਵੀ ਮਨਕੀਰਤ ਔਲਖ ਕੁਝ ਬੋਲੇ। ਉਹ ਯਾਰ ਮੈਨੂੰ ਬੋਲਣਾ ਹੀ ਨਹੀਂ ਆਉਂਦਾ, ਮੈਂ ਬੋਲਦਾ ਐ ਬੋਲਦਾ, ਫਿਰ ਕਹਿੰਦੇ ਕੋਈ ਹੋਰ ਹੀ ਬੋਲ ਗਿਆ। ਪੰਜਾਬ ਦਾ ਇਹ ਜਿਹੜਾ ਟਾਈਮ ਆ ਰਿਹਾ, ਤੁਸੀਂ ਜ਼ਰੂਰ ਆਪਦੇ ਦੋ ਦਿਨ ਕੱਢ ਕੇ ਭਾਈ ਸਾਹਿਬ ਤੁਸੀਂ ਵੀ ਸੇਵਾ ਕਰਕੇ ਆਉਣੀ ਆ। ਜੋ ਅਸੀਂ ਸੌ ਕਹੇ ਆ, ਸੌ ਟਰੈਕਟਰ ਮੈਂ ਕਹੇ ਸੀ, ਪੰਜਾਹ ਤਾਂ ਆ ਮੈਨੂੰ ਵੇਖ ਕੇ ਮਨਜਿੰਦਰ ਸਰਸੇ ਭਾਜੀ ਨੇ ਕਹਿਤਾ ਵੀ ਪੰਜਾਹ ਮੇਰੇ ਵੱਲੋਂ, ਡੇਢ ਸੌ ਹੋ ਗਏ। ਹੁਣ ਹੋਰ ਭਰਾ ਆ, ਤੁਸੀਂ ਦੱਸੋ ਕਿੰਨੇ ਸੇਵਾ ਕਰਨੀ ਆ?
ਜਿੱਦਾਂ ਤੁਸੀਂ ਕਹੋਗੇ ਜੀ, ਸਾਰਾ ਸਾਡਾ ਚੈਨਲ ਤੁਹਾਡੇ ਨਾਲ ਕਰ ਦਿੰਦੇ ਆ, ਸਾਰਾ ਕੁਝ ਤੁਸੀਂ ਲੈ ਲਓ, ਤੁਸੀਂ ਲੈ ਲਓ, ਸਭ ਕੁਝ ਤੁਸੀਂ ਲੈ ਜਾਓ।
ਬੱਲੇ ਆਏ ਬੱਲੇ ਬੱਲੇ ਬੱਲੇ, ਆ ਚਾਹੀਦਾ ਜੱਟਾਂ, ਆ ਚਾਹੀਦਾ। ਦੋ ਵੱਡੇ ਬੈਗ ਮਾਇਆ ਦੇ ਭਰ ਕੇ ਲਿਆਂਦੇ, ਮੁੱਕ ਗਏ ਆ, ਨਾ ਮੁੱਕਦੇ ਮੈਂ ਕੱਲ ਉਹ ਹੁਣ ਲੈ ਕੇ ਆਉਣੇ ਆ। ਤੇ ਇੱਕ ਦੋ ਦਿਨ ਵਿੱਚ ਮੇਰੇ ਸ਼ੋਅ ਆਲਰੇਡੀ ਬੁੱਕ ਆ, ਜੇ ਨਾ ਸ਼ੋਅ ਬੁੱਕ ਹੁੰਦੇ ਮੈਂ ਤਾਂ ਇੱਥੇ ਹੀ ਰਹਿੰਦਾ ਮੇਰੇ।
ਮਨਕੀਰਤ ਔਲਖ ਇਸ ਵੇਲੇ ਪੰਜਾਬ ਦੇ ਪਿੰਡਾਂ 'ਚ ਨੇ, ਤਾਂ ਪੰਜਾਬ ਦੇ ਪਿੰਡਾਂ 'ਚ ਇੱਕ ਵੱਖਰੀ ਸੇਵਾ ਸ਼ੁਰੂ ਕੀਤੀ ਹੈ ਟਰੈਕਟਰਾਂ ਦੀ। ਪਰ ਅੱਜ ਇੱਕ ਹੋਰ ਵੱਖਰੀ ਚੀਜ਼ ਦੇਖਣ ਨੂੰ ਮਿਲੀ ਕਿ ਜਦੋਂ ਇੱਕ ਲੜਕੀ ਜਿਹੜੀ ਹੈ ਸੜਕ ਤੇ ਡਿੱਗੀ ਪਈ ਸੀ, ਤਾਂ ਉਸ ਨੂੰ ਲੈ ਕੇ ਉਸ ਦਾ ਇਲਾਜ ਵੀ ਕਰਾਇਆ, ਉਸ ਨੂੰ ਚੁੱਕਿਆ। ਪਰ ਸਵਾਲ ਹੈ ਕਿ ਭਾਜੀ, ਅਕਸਰ ਤੇ ਗੱਡੀਆਂ ਸ਼ੂਟਰ ਮਾਰ ਕੇ ਸਿਕਿਉਰਿਟੀ ਵਾਲੀਆਂ ਸ਼ੂੰ ਸ਼ੂੰ ਕਰਕੇ ਭੱਜ ਜਾਂਦੀਆਂ, ਤੇ ਤੁਸੀਂ ਇੱਕਦਮ ਰੁਕੇ।
ਨਹੀਂ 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 ਭਾਜੀ, ਐਵੇਂ ਨਹੀਂ। ਦੇਖੋ, ਇਨਸਾਨੀਅਤ ਦੀ ਨਾਂ ਦੀ ਚੀਜ਼ ਹੁੰਦੀ ਆ। ਤੇ ਕੋਈ ਬੱਚੀ ਡਿੱਗੀ, ਸਿਕਿਉਰਿਟੀ ਦੀ ਗੱਡੀ ਦਾ ਫੋਨ ਮੈਸੇਜ ਲੱਗਿਆ ਵੀ ਭਾਜੀ, ਮੈਂ ਯਾਰ ਗੱਡੀਆਂ ਬ੍ਰੇਕ ਲਾਓ, ਤੇ ਬੜਾ ਰੱਬ ਦਾ ਸ਼ੁਕਰ ਯਾਰ ਉਹਦਾ ਬਚਾ ਰਿਹਾ, ਕੋਈ ਜਾਨੀ ਮਾਲੀ ਨੁਕਸਾਨ, ਕਿਉਂਕਿ ਉਹ ਉਹਨਾਂ ਦੇ ਕੁੱਤਾ ਆ ਗਿਆ, ਕੁੱਤਾ ਆ ਗਿਆ, ਕੁੱਤਾ ਆ ਗਿਆ ਸੀ ਉਹਨਾਂ ਦੇ ਅੱਗੇ ਹਨਾ। ਤੇ ਉਹ ਵਿਚਾਰੇ ਸੜਕ ਤੇ, ਤੇ ਉਹ ਕੁੜੀ ਦੰਦਲ ਪਈ ਹੋਈ ਸੀ, ਸ਼ਿਵਰ ਕਰ ਰਹੀ ਸੀ ਉਹ ਹਨਾ। ਤੇ ਵਧੀਆ ਅਸੀਂ ਉਹਨੂੰ ਚੱਕ ਕੇ ਸਾਡੀ ਸਿਕਿਉਰਿਟੀ ਵਾਲੀ ਗੱਡੀ, ਸਿਕਿਉਰਿਟੀ ਵਾਲਿਆਂ ਨੂੰ ਅਸੀਂ ਐਡਜਸਟ ਹੋ ਗਏ, ਠੀਕ ਹੈ, ਇੱਕ ਗੱਡੀ ਲੈ ਕੇ। ਸੱਚ ਉਹ ਉਹ ਸੈੱਟ ਆ, ਪਤਾ ਕਰ ਲਿਆ
ਠੀਕ ਹੈ, ਠੀਕ ਹੈ।
ਹਨਾ? ਹਾਂ ਬਸ।
ਅੱਛਾ, ਜਿਹਨੇ ਤੁਸੀਂ ਚੁੱਕਿਆ ਤੇ ਉਹਨੇ ਪਹਿਚਾਣ ਲਿਆ ਜੀ ਤੁਹਾਨੂੰ?
ਉਹ ਜਦੋਂ ਨਹੀਂ ਨਹੀਂ ਜਦੋਂ ਚੱਕ ਕੇ ਗੱਡੀ 'ਚ ਰੱਖਿਆ ਨਾ, ਜਦੋਂ ਪਾਣੀ ਛਿੱਟੇ ਛੁੱਟੇ ਮਾਰ ਕੇ ਰੱਖਿਆ, ਜੋ ਗੱਡੀ 'ਚ ਰੱਖਿਆ, ਉਹਦੇ ਨਾਲ ਵਾਲੀ ਕਹਿੰਦੀ ਤੈਨੂੰ ਪਤਾ ਮਨਕੀਰਤ ਔਲਖ ਆ? ਉਹਨੇ ਐ ਜਿਹਾ ਅੱਖਾਂ ਖੋਲੀਆਂ, ਉਹ ਇੱਕੋ ਦਮ ਹੀ ਉੱਠ ਗਈ ਤੇ ਉਹਦੇ ਸੱਟ ਵੱਜੀ ਹੋਈ ਸੀ। ਮੈਂ ਕਿਹਾ ਨਹੀਂ ਲੈ ਕੇ ਜਾਓ, ਤੇ ਖੁਸ਼ ਖੁਸ਼ ਮਤਲਬ ਹੈਪੀ ਹੋਈ ਵਿਚਾਰੀ, ਖੁਸ਼ ਹੋਈ ਹਚੇ। ਤੇ ਮੈਨੂੰ ਲੱਗਦਾ ਆਪ ਆਪਾਂ ਵਿਚਾਰੀ ਪਤਾ ਨਹੀਂ ਕਿਹੜਾ ਸੰਕਟ ਲੈ ਗਈ ਆਪਦੇ ਤੇ, ਅਸੀਂ ਅਜੇ ਨਿਕਲਿਆ ਹੀ ਸੀ ਸੇਵਾ ਸੇਵਾ ਨੂੰ, ਠੀਕ ਆ। ਸੋ ਅਸੀਂ ਵੀ ਰੱਬ ਦਾ ਨਾਂ ਲੈ ਕੇ ਰੱਬ ਰੱਬ ਕਰਕੇ, ਕਿਉਂਕਿ ਭਾਜੀ ਆਰਟਿਸਟ ਆ ਇੱਕ, ਮੈਂ ਦੱਸਿਆ ਫਿਰ ਮੈਨੂੰ ਬੜਾ ਬੋਲਣ ਵਾਲਿਆਂ ਦਾ ਨਹੀਂ ਪਤਾ ਲੱਗਦਾ ਵੀ ਕੀ ਆਪਾਂ, ਕਿਉਂਕਿ ਅਨਫਿਲਟਰ ਉਹ ਹਨਾ, ਫਿਲਟਰ ਨਹੀਂ ਹੈਗਾ ਆਪਣੇ। ਤੇ ਉਹ ਕਈ ਵਾਰੀ ਆਪਣੇ, ਕਈ ਵਾਰੀ ਤੁਹਾਡਾ ਮੀਡੀਆ ਕੀ ਆ, ਕਈ ਵਾਰੀ ਗੱਲ ਕੱਲ ਮੇਰੀ ਇੱਕ ਗੁੱਸੇ 'ਚ ਮੈਂ ਪਤਾ ਨਹੀਂ ਆਪਦੇ ਕਿਸੇ ਭਰਾ ਨੂੰ ਕਹਿਤਾ, ਉਹ ਮੈਂ ਪੰਜਾਹ ਹਜ਼ਾਰ ਮੰਗਿਆ, ਉਹਨੇ ਵੀਹ ਹਜ਼ਾਰ ਦੇਤਾ, ਮੇਰੇ ਤੋਂ ਗੁੱਸਾ ਨਿਕਲ ਗਿਆ ਤੇ ਉਹ ਮੇਰੀ ਚਲਾਤੀ ਵੀ ਮਨਕੀਰਤ ਔਲਖ ਗਲਤ ਬੋਲ ਰਿਹਾ ਵੀ ਭਾਈ ਆਪਣਾ ਮੈਨੂੰ ਹਨਾ ਵੀ ਮੈਂ ਹਾਂ ਭਰਾਵਾਂ ਨੂੰ, ਮੇਰੇ ਅੱਗੇ ਕੈਮਰੇ ਕੂਮਰੇ, ਮੈਂ ਮੈਨੂੰ ਮੈਨੂੰ ਸੱਚੀ ਨਹੀਂ ਪਤਾ ਮੈਂ, ਕਿਉਂਕਿ ਬੜਾ ਅਸੀਂ ਤਾਂ ਯਾਰਾਂ ਦੋਸਤਾਂ 'ਚ ਜਿਵੇਂ ਰਹਿੰਦੇ ਆ, ਕਿਉਂਕਿ ਮੈਂ ਆਰਟੀਫਿਸ਼ਲ ਮੈਨੂੰ ਨਹੀਂ, ਉਹ ਸੁਰਖੀ ਬਿੰਦੀ ਜੀ ਲਾ ਕੇ ਆਇਆ, ਉਹ ਮੈਨੂੰ ਨਹੀਂ ਆਉਂਦਾ ਕੰਮ ਵੀ ਆਰਟ।
ਬਿਲਕੁਲ ਬਿਲਕੁਲ, ਮੈਂ I understand.
ਆਪਾਂ ਜਿਉਂ ਆ ਭਾਜੀ ਸਿੱਧੇ ਆ, ਤਾਂ ਹੀ ਆਪਾਂ ਬੋਲਦੇ ਘੱਟ ਨਹੀਂ, ਤਾਂ ਹੀ ਮੈਂ ਬੋਲਦਾ ਬਹੁਤ ਘੱਟ ਹੁੰਨਾ। ਬੋਲਦੇ ਘੱਟ ਨਹੀਂ, ਨਹੀਂ ਜੇ ਬੋਲਦਾ ਉਦੋਂ ਬੋਲਦਾ ਬੜਾ ਹੈ ਨਹੀਂ, ਜਿਵੇਂ ਬੋਲਦਾ ਘੱਟ ਮਤਲਬ ਵੀ ਜਿਵੇਂ ਹਾਂ, ਜਿਵੇਂ ਮੇਰਾ ਵਿਵਾਦਾਂ ਇਹ ਚੱਲਦਾ ਰਹਿੰਦਾ ਵੀ ਮਨਕੀਰਤ ਔਲਖ ਕੁਝ ਬੋਲੇ, ਉਹ ਯਾਰ ਮੈਨੂੰ ਬੋਲਣਾ ਹੀ ਨਹੀਂ ਆਉਂਦਾ, ਮੈਂ ਬੋਲਦਾ ਐ ਬੋਲਦਾ, ਫਿਰ ਕਹਿੰਦੇ ਕੋਈ ਹੋਰ ਹੀ ਬੋਲ ਗਿਆ।
ਮੈਂ ਸਿੱਧੇ ਸਾਦੇ ਬੰਦੇ।
ਠੀਕ ਹੈ, ਸੋ ਮੈਨੂੰ ਇਹ ਚੀਜ਼ਾਂ ਦਾ ਨਹੀਂ। ਹੁਣ ਟਾਈਮ ਜਿਹੜਾ ਆ ਆਪਾਂ ਨੂੰ ਉਹਦੇ ਪੰਜਾਬ ਨਾਲ ਖੜਨ ਦਾ। ਜਿੰਨੇ ਮੇਰੇ ਭੈਣ ਭਰਾ ਮੈਨੂੰ ਸੁਣ ਰਹੇ ਨੇ, ਠੀਕ ਆ, ਆ ਮਹੀਨੇ ਕੁ ਦੀ ਗੱਲ ਆ, ਮਹੀਨਾ ਕੁ ਆਪਾਂ ਆਪਣੀ ਹੈਲਪ ਕਰੀਏ ਪੰਜਾਬ ਦੀ, ਆਪਦੇ ਘਰਾਂ ਚੋਂ ਨਿਕਲ ਕੇ, ਠੀਕ ਆ। ਆਪਾਂ ਜੋ ਵੀ ਤੁਸੀਂ ਫੰਡਸ ਇਕੱਠੇ ਕਰ ਸਕਦੇ ਹੋ, ਠੀਕ ਆ, ਵੰਡ ਦਿਓ ਲੋਕਾਂ 'ਚ ਯਾਰ, ਵੀ ਨੁਕਸਾਨ ਹੋਇਆ ਪਰ ਇੱਕ ਪਾਸੇ ਪੈਸਾ ਹੀ ਇੰਨਾ ਕਰ ਦਿਓ ਅਗਲੇ ਨੂੰ ਨੁਕਸਾਨ ਭੁੱਲ ਜੇ ਯਾਰ, ਵੀ ਸਾਡਾ ਪੰਜਾਬ, ਸਾਡੇ ਭੈਣ ਭਰਾ, ਠੀਕ ਆ।
ਨਹੀਂ, ਰੀਅਲੀ ਗੱਲ।
ਤੇ ਸੌ ਟਰੈਕਟਰ ਅਸੀਂ ਦੇਣਾ, ਠੀਕ ਆ, ਸਾਰੇ ਸੰਸਥਾਵਾਂ ਨੂੰ ਬਾਬਿਆਂ ਕੋਲ ਪਹੁੰਚਣਗੇ ਟਰੈਕਟਰ। ਜਿਹਨੂੰ ਵੀ ਟਰੈਕਟਰ ਦੀ ਲੋੜ ਆ ਯਾਰ, ਫ੍ਰੀ ਬਾਬਿਆਂ ਤੋਂ ਲੈ ਕੇ ਚਲਾਓ। ਮੈਂ ਆ ਦੋਵਾਂ ਚੀਜ਼ਾਂ ਦਾ ਉਪਰਾਲਾ ਕੀਤਾ, ਹੋਰ ਮੇਰੇ ਭਰਾ ਭੈਣ ਭਰਾ ਹੋਰ ਚੀਜ਼ਾਂ ਦੀਆਂ ਸੇਵਾ ਕਰੋ। ਲੋਕਾਂ ਨੂੰ ਸੌਪ ਦੀ ਲੋੜ ਆ, ਸਾਬਣ ਸੂਬਣ ਦੀ, ਦਵਾਈਆਂ ਦੀ। ਹਾਂਜੀ, ਆਜੋ ਆਜੋ ਭੈਣੇ, ਆਜੋ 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 ਆਜੋ
ਤਾਂ ਬਿਲਕੁਲ ਤੁਸੀਂ ਵੇਖੋ ਕਿ ਮਨਕੀਰਤ ਔਲਖ ਇਸ ਵੇਲੇ ਸੈਲਫੀ ਕਰਾ ਰਹੇ ਨੇ, ਤਾਂ ਲੋਕ ਇਸ ਵੇਲੇ ਮਿਲੇ ਨੇ।
ਇਹ ਤੁਸੀਂ ਵੀ ਨਾਲ ਨਾ ਨਾ ਆਜੋ ਆਜੋ, ਇੰਟਰਵਿਊ ਲਓ ਹੁਣ, ਮੈਨੂੰ ਖਿਲਾਰ ਕੇ ਹੁਣ ਇੰਟਰਵਿਊ ਲੈਣ ਦੇ।
ਅੱਛਾ, ਤੁਸੀਂ ਇੰਟਰਵਿਊ ਕਰੋਗੇ ਇਹਨਾਂ ਦੀ ਇਹਦੀ?
ਹਾਂ ਹਾਂ ਹਾਂ, ਚਲੋ ਜੀ।
ਅੱਛਾ ਜੀ, ਮਨਕੀਰਤ ਔਲਖ ਦਾ ਕਿਹੜਾ ਗਾਣਾ?
ਹਾਂਜੀ, ਤੁਸੀਂ ਕਿੱਥੋਂ ਆਏ ਬੇਟਾ? ਤੁਸੀਂ ਜੀ Local local local.
ਲੋਕਲ ਹੈ, ਲੋਕਲ ਹੈਗੇ ਭਾਜੀ।
ਅੱਛਾ, ਕਿਹੜਾ?
ਸੋ ਨਾ ਨਾ ਗਾਣਾ ਛੱਡੋ, ਗਾਣੇ ਫਿਰ ਗਾਣੇ ਸਾਰੇ ਪੰਜਾਬ ਦਾ। ਇਹ ਜਿਹੜਾ ਟਾਈਮ ਆ ਰਿਹਾ, ਤੁਸੀਂ ਜ਼ਰੂਰ ਆਪਦੇ ਦੋ ਦਿਨ ਕੱਢ ਕੇ ਭਾਈ ਸਾਹਿਬ ਤੁਸੀਂ ਵੀ ਸੇਵਾ ਕਰਕੇ ਆਉਣੀ ਆ। ਤੁਸੀਂ ਲੋਕਲ ਹੋ ਅੰਮ੍ਰਿਤਸਰ ਦੇ, ਤੁਸੀਂ ਤੇ ਜਾਓ ਹੀ ਜਾਓ, ਹਨਾ। ਤੇ ਬਹੁਤ ਬਸ ਇੰਨਾ ਹੀ ਕਹਿੰਦੇ, ਹੁਣ ਅਸੀਂ ਫੋਟੋ ਕਰਾ ਲਈਏ ਬਾਕੀ।
ਨਹੀਂ ਨਹੀਂ, ਇੱਕ ਮਿੰਟ, ਇੱਕ ਛੋਟੀ ਜਿਹੀ ਦੋ ਗੱਲ। ਅੱਛਾ, ਤੁਹਾਨੂੰ ਇੰਸਪਾਇਰ ਕਿੰਨੇ ਕੀਤਾ ਜਰਾ? ਅੱਛਾ, ਇੱਕ ਸਵਾਲ ਹੈ ਕਿ ਤੁਹਾਨੂੰ ਇੰਸਪਾਇਰ ਕਿੰਨੇ ਕੀਤਾ ਕਿ ਤੁਸੀਂ ਇਹ ਟਰੈਕਟਰ ਦੀ ਸੇਵਾ ਲਾਓ? ਓਨੈਸਟਲੀ ਬੜਾ ਲੋਕ ਜਾਣਨਾ ਚਾਹੁੰਦੇ ਨੇ।
ਭਾਜੀ ਭਾਜੀ ਮੈਂ ਨਾ ਆਪਣਾ ਸਿਮ ਸਿਮਰਨ ਆ ਜਾ, ਜੱਫੀ ਪਾਓ ਇੱਧਰ ਯਾਰ ਨਾਲ। ਇੰਸਪਾਇਰ ਇੰਸਪਾਇਰ ਮੇਰੀ ਗੱਲ ਸੁਣੋ ਭਲਵਾਨ ਜੀ, ਅਸੀਂ ਗਏ ਸੀ ਉਹ
ਅੱਛਾ ਚਲੋ, ਅੱਛਾ ਆਪਾਂ ਇਦਾਂ ਹੀ ਗੱਲ। ਹੂੰ
ਪ੍ਰੀਤ ਵਾਲਿਆਂ ਦੇ ਵੀਰੇ ਟਰੈਕਟਰ
ਹਾਂਜੀ, ਆਓ ਨਾ, ਆਓ ਭਾਜੀ ਨੂੰ, ਭਾਜੀ ਨੂੰ ਨਾਲ ਕਿਉਂ ਰੱਖਦੇ ਜੇ?
ਪ੍ਰੀਤ ਟਰੈਕਟਰ ਵਾਲਿਆਂ ਦਾ। ਸਾਰੀ ਗੱਲ ਦੱਸੋ ਹੁੰਦਲ ਸਾਹਿਬ।
ਅਸੀਂ ਬਾਈ ਜੀ ਪ੍ਰੀਤ ਵਾਲਿਆਂ ਨੇ ਨਾ ਆਪਣਾ ਜਿਹੜੇ ਟਰੈਕਟਰਾਂ ਦੀ ਸਰਵਿਸ ਕਹਿਣਾ ਸੀ ਵੀ ਬਾਈ ਜੀ ਤੋਂ ਅਨਾਉਂਸ ਕਰਾਉਣੀ ਹੈ, ਅਸੀਂ ਚਲੇ ਗਏ।
ਅੱਛਾ
ਵੀਰੇ ਦਾ ਫੋਨ ਆਇਆ, ਕਹਿੰਦਾ ਵੀ ਆਪਾਂ ਉੱਥੇ ਜਾਣਾ ਡੇਰਾ ਬਾਬਾ ਨਾਨਕ ਮਨੀ ਵੀਰੇ ਦਾ। ਅਸੀਂ ਚਲੇ ਗਏ। ਜਦੋਂ ਅਸੀਂ ਜਾ ਕੇ ਉੱਥੇ ਅਮਨ ਗਲੋਬਲ ਖਾਲਸਾ ਜੀ ਵਾਲੇ ਆ ਜਿਹੜੇ, ਉਹਨਾਂ ਨੇ ਸਾਤੋਂ ਪੁੱਛਿਆ ਵੀ ਕੀ, ਅਸੀਂ ਕਿਹਾ ਵੀ ਇਹ ਕਰਨ ਆਏ ਆ। ਉਹ ਕਹਿੰਦਾ ਸਾਨੂੰ ਨਾ, ਅਸੀਂ ਕਿਹਾ ਵੀ ਅਸੀਂ ਪੰਜ ਕਰੋੜ ਰੁਪਇਆ ਫੰਡ ਦੇਣਾ, ਅਸੀਂ ਦੋ ਰੂਪਾ ਸੁਹਾਣੇ ਤੋਂ ਵੀਰਾ ਔਰ ਮੈਂ, ਅਸੀਂ ਕਿਹਾ ਫੰਡ ਦੇਣਾ।
ਓਕੇ ਭੈਣੇ,
ਉਹ ਕਹਿੰਦਾ ਵੀ ਸਾਨੂੰ ਫੰਡ ਤਾਂ ਠੀਕ ਹੈ, ਸਾਨੂੰ ਟਰੈਕਟਰਾਂ ਦੀ ਬਹੁਤ ਲੋੜ ਹੈ।
ਅੱਛਾ
ਮੈਂ ਕਿਹਾ ਬਾਈ ਜੀ ਤੁਸੀਂ ਕਹਿ ਤਾਂ ਦੇ। ਕਹਿੰਦਾ ਮੈਂ ਕਿ ਹਾਂ ਮੈਂ
ਅੱਛਾ, ਨਾਲ ਹੀ ਯੈਸ ਕਰਤੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਚਾਹੀਦੇ?
ਮੰਨ ਲਓ
ਕਹਿੰਦਾ ਸਾਨੂੰ ਸੌ ਟਰੈਕਟਰ ਚਾਹੀਦਾ। ਮੈਂ ਕਿਹਾ ਦੇ ਆ ਜੀ, ਕੋਈ ਰੌਲਾ ਨਹੀਂ।
ਉਹਨਾਂ ਨੇ ਸੌ ਕਿਹਾ, ਅਸੀਂ ਸੌ ਤੇ ਹੀ ਫੁੱਲ ਚੜਾਏ, ਠੀਕ ਆ। ਸੋ ਭਰਾ ਮੇਰੇ ਨਾਲ ਖੜਾ ਤੇ ਮੈਂ ਇਹਦੇ ਨਾਲ ਖੜਾ, ਦਬਣ ਵਾਲੇ ਦਿਨ ਜੰਮੇ ਹੀ ਨਹੀਂ, ਠੀਕ ਆ। ਬਾਕੀ ਪੰਜਾਬ ਆ, ਠੀਕ ਆ, ਯੋ ਭਾਈ ਪਬਾਤ ਤੇ ਹੈ, ਹੈ ਮੈਂ ਮਾਝੇ ਵਾਲਾ ਤੇ ਠੀਕ ਆ।
ਮੱਝ ਦਾ ਮਝੈਲ।
ਹਾਂ, ਅਸੀਂ ਆ ਮੇਰੇ ਸਾਰੇ ਭਰਾ ਟਵਾਣਾ ਸਾਹਿਬ, ਸਾਰੇ ਭਰਾ ਰਲ ਕੇ, ਠੀਕ ਆ, ਜੋ ਅਸੀਂ ਸੌ ਕਹੇ ਆ, ਸੌ ਟਰੈਕਟਰ ਮੈਂ ਕਹੇ ਸੀ, ਪੰਜਾਹ ਤਾਂ ਆ ਮੈਨੂੰ ਵੇਖ ਕੇ ਮਨਜਿੰਦਰ ਸਰਸੇ ਭਾਜੀ ਨੇ ਕਹਿਤਾ ਵੀ ਪੰਜਾਹ ਮੇਰੇ ਵੱਲੋਂ, ਡੇਢ ਸੌ ਹੋ ਗਏ। ਹੁਣ ਹੋਰ ਭਰਾ ਆ, ਤੁਸੀਂ ਦੱਸੋ ਕਿੰਨੇ ਸੇਵਾ ਕਰਨੀ ਆ?
ਜਿੱਦਾਂ ਤੁਸੀਂ ਕਹੋਗੇ ਜੀ, ਸਾਰਾ ਸਾਡਾ ਚੈਨਲ ਤੁਹਾਡੇ ਨਾਲ ਕਰ ਦਿੰਦੇ ਆ, ਸਾਰਾ ਕੁਝ ਤੁਸੀਂ ਲੈ ਲਓ, ਤੁਸੀਂ ਲੈ ਲਓ, ਸਭ ਕੁਝ ਤੁਸੀਂ ਲੈ ਜਾਓ, ਜੋ ਕੋਈ ਲੈਣਾ ਲੈ ਜਾਓ, ਜੋ ਤੁਸੀਂ ਫੈਸਲਾ ਕਰ ਦੋਗੇ ਸਿਰ ਮੱਥੇ ਤੇ।
ਬੱਲੇ ਆਏ ਬੱਲੇ ਬੱਲੇ ਬੱਲੇ, ਆ ਚਾਹੀਦਾ ਜੱਟਾਂ, ਆ ਚਾਹੀਦਾ, ਆ ਚਾਹੀਦਾ, ਆ ਚਾਹੀਦਾ।
ਅੱਛਾ, ਬੇਨਤੀ ਹੈ ਕਿ ਮਤਲਬ ਇੰਸਪਾਇਰ ਕਿੰਨੇ ਕੀਤਾ? ਮਤਲਬ ਜਿੱਦਾਂ ਸਭ ਤੋਂ ਪਹਿਲਾਂ
ਭਾਜੀ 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 ਦੇਖੋ, ਪੰਜਾਬ ਤੇ ਐਡੀ ਤਕਲੀਫ ਆ, ਕਿਵੇਂ ਬਹਿ ਜਾਂਗੇ ਘਰੇ ਯਾਰ, ਕਿਵੇਂ ਬਹਿ ਜਾਂਗੇ ਤੁਸੀਂ ਦੱਸੋ ਯਾਰ।
ਬਿਲਕੁਲ ਨਹੀਂ ਬੈਠਾ ਜਾਂਦਾ, ਰਾਤੀ ਸੁੱਤਾ ਨਹੀਂ ਜਾਂਦਾ।
ਮੈਂ ਅੱਜ ਮੈਂ ਚੱਲਿਆ, ਅੱਜ ਮੈਂ ਅੱਜ ਮੈਂ ਤਾਂ ਚੱਲਿਆ, ਦੋ ਵੱਡੇ ਬੈਗ ਮਾਇਆ ਦੇ ਭਰ ਕੇ ਲਿਆਂਦੇ, ਮੁੱਕ ਗਏ ਆ, ਨਾ ਮੁੱਕਦੇ ਮੈਂ ਕੱਲ ਉਹ ਹੁਣ ਲੈ ਕੇ ਆਉਣੇ ਆ।
ਜਿਹੜੇ ਬਾਈ ਜੀ ਅਸੀਂ ਮਾਹੌਲ ਦੇਖ ਕੇ ਆਏ ਆ, ਨੀਂਦ ਨਹੀਂ ਆਉਂਦੀ। ਉਹ ਲੈ ਕੇ ਆਉਣੇ ਆ ਹੁਣ।
ਤੇ ਇੱਕ ਦੋ ਦਿਨ ਵਿੱਚ ਮੇਰੇ ਸ਼ੋਅ ਆਲਰੇਡੀ ਬੁੱਕ ਆ, ਜੇ ਨਾ ਸ਼ੋਅ ਬੁੱਕ ਹੁੰਦੇ ਮੈਂ ਤਾਂ ਇੱਥੇ ਹੀ ਰਹਿੰਦਾ। ਮੇਰੇ show out of state book ਆ, ਮੈਨੂੰ ਉਹਦੇ ਵਾਸਤੇ ਜਾਣਾ ਪੈਣਾ, ਠੀਕ ਆ। ਉਦੋਂ ਬਾਅਦ ਮੈਂ ਫਿਰ, ਕਿਉਂਕਿ ਟਰੈਕਟਰ ਨਾ ਅਸੀਂ ਅਸੀਂ ਪੰਜਾਹ ਟਰੈਕਟਰਾਂ ਦੀ ਇਕੱਠੀ ਪੇਮੈਂਟ ਕਰਤੀ ਆ, ਠੀਕ ਆ। ਉਹ ਟਰੈਕਟਰ ਸਾਨੂੰ ਮਿਲਣੇ ਆ ਦਸ ਦਸ ਦਿਨਾਂ ਕਰਕੇ, ਵੀ ਦਸ ਦਸ ਹਫਤਾ ਮੰਨ ਲਓ।
ਹਾਂ, ਸੈਚਰਡੇ ਨੂੰ ਬਾਈ ਅਸੀਂ ਵੀਹ ਟਰੈਕਟਰ ਭੇਜਾਂਗੇ,
ਹਾਂ, ਉਹ ਕਹਿੰਦੇ ਵੀ ਇਕੱਠਾ ਟਰੈਕਟਰ ਨਹੀਂ ਬਣਿਆ ਹੁੰਦਾ, ਆਰਡਰ ਦੇ ਹਿਸਾਬ ਨਾਲ। ਤੇ ਅਗਲਾ ਮੈਂ ਉਹਨਾਂ ਨੂੰ ਆਖਿਆ ਵੀ ਅਗਲਾ ਆਰਡਰ ਵੀਹ ਦਾ ਹੀ ਕਰ ਦਿਓ, ਕਿਉਂਕਿ ਅਸੀਂ ਸੰਤਾਂ ਨੂੰ ਭੂਰੀ ਵਾਲੇ ਸੰਤ ਜਿੱਥੇ ਆਪਾਂ ਗਏ ਸੀ ਉੱਥੇ ਸੁਰ ਸਿੰਘ ਵਾਲੇ ਇੱਕ ਸੰਤ ਹੋਰ ਸੰਤ, ਕਿਉਂਕਿ ਆਹ ਟਾਈਮ ਹੋਣੇ ਆ, ਛੇਤੀ ਤੋਂ ਛੇਤੀ ਅਸੀਂ ਟਰੈਕਟਰ ਪਹੁੰਚਾਈਏ।
ਦਸ ਟਰੈਕਟਰ।
ਤੇ ਬਾਕੀ
ਮਨਕੀਰਤ ਜੀ, ਇੱਕ ਸਵਾਲ ਹੈ ਕਿ ਇੱਕ ਪਾਸੇ ਇੱਕ ਇੰਡਸਟਰੀ, ਇੱਕ ਐਂਟਰ ਬੜਾ ਵੱਡਾ ਤੁਹਾਡਾ ਦਾਇਰਾ, ਇੱਕ ਬਹੁਤ ਵੱਡੇ ਤੁਸੀਂ ਆਰਟਿਸਟ ਹੋ, ਤਾਂ ਦੂਸਰੇ ਪਾਸੇ ਹੈ ਦੁਨੀਆ, these are two parallel lines, ਬਿਲਕੁਲ ਕੰਟਰਾਡਿਕਟਰੀ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਕਿਹੜਾ ਖੇਤਰ ਹੈ ਤੁਸੀਂ, ਕਿਉਂਕਿ ਤੁਸੀਂ ਦੋਵੇਂ ਚੀਜ਼ਾਂ ਦੇਖ ਲਈਆਂ, ਇੱਕ ਅਪ ਐਂਡ ਡਾਊਨ, ਇਹ ਦੋਵਾਂ ਨੂੰ ਤੁਸੀਂ ਕਿਵੇਂ ਜਰਾ ਰੇਟ ਕਰਦੇ ਹੋ?
ਮੈਨੂੰ ਕੋਈ ਵੀ ਨਹੀਂ ਪਤਾ, ਸਾਰਾ ਕੋਈ ਚੱਲਣ ਤੋਂ ਮੈਂ ਰੇਟ ਰੂਟ ਪਤਾ ਨਹੀਂ ਭਾਜੀ।
ਆ ਨਹੀਂ ਜੀ, ਓਕੇ,
ਮਤਲਬ ਮੈਂ ਕਹਿਣ ਦਾ ਮਤਲਬ ਇੱਕ ਐਡਾ ਆਲੀਸ਼ਾਨ ਜ਼ਿੰਦਗੀ ਹੈ ਤੇ ਇੱਕ ਪਾਸੇ ਇਹ ਜ਼ਿੰਦਗੀ ਹੈ।
ਚਲੋ ਵਾਧਾ ਘਾਟਾ ਹੁਣ।
ਨਹੀਂ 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 ਚਾਚਾ, ਦੋ ਮਿੰਟ ਕਹਿ ਲੈਣ ਦੇ। ਇੱਕ ਜ਼ਿੰਦਗੀ ਆਲੀਸ਼ਾਨ ਆ, ਇੱਕ ਕਿਵੇਂ?
ਹੂੰ ਇੱਕ ਜਿਹੜੀ ਇਹ ਜ਼ਿੰਦਗੀ ਤੁਸੀਂ ਅੱਜ ਕੱਲ੍ਹ ਦੇਖ ਰਹੇ ਹੋ ਪਿੰਡਾਂ 'ਚ ਜਾ ਕੇ।
ਹਾਂ, ਇਹਦਾ ਬਹੁਤ ਫਰਕ ਆ ਭਾਜੀ। ਅੱਛਾ, ਆਹ ਗੱਲ ਤਾਂ ਬਹੁਤ ਉਹਦਾ ਹੈਗਾ ਹੀ ਆ ਭਾਜੀ। ਤਾਂ ਹੀ ਤਾਂ ਪਤਾ ਕੀ ਆ, ਉਹ ਵੀ ਆਪਦੇ ਲੋਕਾਂ, ਆਪਦੇ ਪੰਜਾਬ ਦੇ ਲੋਕ, ਠੀਕ ਹੈ, ਚਿੱਟੀਆਂ ਦਾੜੀਆਂ ਵਾਲੇ ਬਾਬੇ, ਉਹ ਬੀਬੀਆਂ ਸਾਡੀਆਂ ਨਾ ਦਾਦੀਆਂ ਦੀਆਂ ਉਮਰਾਂ ਦੀਆਂ, ਠੀਕ ਆ, ਉਹ ਉਹ ਤਾਂ ਹੀ ਤਾਂ ਪੀੜ ਹੋਈ ਸਾਨੂੰ, ਤਾਂ ਹੀ ਤਾਂ ਗਰਾਊਂਡ ਲੈਵਲ ਤੇ ਆਏ ਆ। ਨਹੀਂ ਵੇਖਿਆ ਗਿਆ ਦੁੱਖ, ਨਹੀਂ ਵੇਖਿਆ ਗਿਆ ਵੀ ਆਲੀ ਬਾਬਾ ਸਾਹਿਬ ਆਲੀਸ਼ਾਨ ਹੀ ਕਰੂਗਾ।
ਅੱਛਾ, ਇੱਕ ਦੁਬਾਰਾ ਇੱਕ ਫੇਰ ਅਸੀਂ ਤੁਹਾਡੇ ਕੋਲੋਂ ਕਰਾਂ ਕਿ ਇੱਕ ਫੰਡਿੰਗ ਦੇ ਨਾਂ ਤੇ, ਕਿਉਂਕਿ ਅੱਜ ਕੱਲ੍ਹ ਬੜਾ ਸਿਸਟਮ ਚੱਲਦਾ, ਤੁਹਾਡੇ ਨਾਂ ਤੇ ਕੋਈ ਫੰਡਿੰਗ ਨਾ ਹੋਵੇ, ਇਸ ਕਰਕੇ ਤੁਸੀਂ
ਨਾ
ਨਹੀਂ ਨਹੀਂ ਨਹੀਂ, ਕੋਈ
ਸੁਣਿਆ
ਨਾ ਨਾ, ਹਾਂ ਹਾਂ ਭਾਜੀ, ਅਸੀਂ ਜੋ ਪੈਸੇ ਲੈ ਆਪ ਕਰ ਰਹੇ ਆ, ਅਸੀਂ ਕਿਸੇ ਤੋਂ ਕੋਈ ਫੰਡਿੰਗ ਨਹੀਂ ਲੈ ਰਹੇ।
ਨਹੀਂ, ਅਸੀਂ ਕਿਸੇ ਤੋਂ ਬਾਈ ਜੀ ਕੁਛ ਨਹੀਂ, ਇੱਕ ਰੁਪਈਆ ਨਹੀਂ।
ਜਿਹੜੇ ਟਰੈਕਟਰ ਵੀ ਆ, ਉਹ ਜਿਹੜੇ ਮੇਰੇ ਦੋਸਤ ਨੇ, ਮੈਂ ਤੁਸੀਂ ਕਹਿ ਦੋਗੇ ਮੈਂ ਭਾਜੀ ਮੈਂ ਇੱਕ ਸੇਵਾ ਪਾਉਣੀ ਟਰੈਕਟਰ ਮੈਂ ਤੁਹਾਡਾ ਵੀ ਨਹੀਂ ਲੈ ਕੇ ਜਾਊਂਗਾ, ਤੁਸੀਂ ਸਿੱਧਾ ਆਪ ਦੇ ਕੇ ਜਾਓ। ਮੇਰੇ ਜਿਹੜੇ ਦੋਸਤ ਆ, ਸੌ ਟਰੈਕਟਰ ਮੈਂ ਉਦੋਂ ਆ ਗੱਲ ਆਖੀ ਸੀ, ਮੈਂ ਆਪਦੇ ਦੋਸਤਾਂ ਤੋਂ ਕਢਾਊਂਗਾ, ਪੰਜਾਬ ਨੂੰ ਲੋੜ ਹੈ ਪੈਸੇ ਦਿਓ।
ਅੱਛਾ, ਕਢਾਓਗੇ ਹੁਣ?
ਹਾਂ ਹਾਂ ਹਾਂ, ਹੱਕ ਨਾਲ ਕਹੂੰਗਾ ਯਾਰ, ਲੋੜ ਆ, ਪੈਸੇ ਦੋ, ਪੰਜਾਬ ਨੂੰ ਲੋੜ ਆ, ਠੀਕ ਆ।
ਪੰਜਾਬ ਵਾਸਤੇ ਖੜੋਗੇ ਹੁਣ ਪੂਰਾ।
ਉਹ ਮੈਨੂੰ ਕਹਿਣ ਦੀ ਲੋੜ ਹੀ ਨਹੀਂ ਪਈ ਯਾਰ ਮੇਰੇ ਭਰਾ।
ਅੱਛਾ, ਆਪੇ।
ਹਾਂ, ਆਪੇ ਯਾਰ। ਹੁਣ ਸਰਸਾ ਭਾਜੀ, ਮੈਂ ਸਲੂਟ ਕਰਦਾ ਜੱਟ ਨੂੰ, ਠੀਕ ਆ। ਸੌ ਟਰੈਕਟਰ ਮੈਂ ਗਏ ਸੀ, ਭਾਜੀ ਨੇ ਸਿੱਧਾ ਕਿਹਾ, ਕਹਿੰਦਾ ਮਨਕੀਰਤ ਬਹੁਤ ਤਗੜਾ ਕੰਮ ਕਰ ਰਿਹਾ, ਪੰਜਾਹ ਟਰੈਕਟਰ ਬੇਟਾ ਮੇਰੇ ਵੱਲੋਂ ਚੱਕ।
ਹੂੰ
ਯਾਰ ਐਡਾ ਦਿਲ।
ਪੰਜਾਹ ਟਰੈਕਟਰਾਂ ਵਾਸਤੇ ਦਿਲ ਚਾਹੀਦਾ।
ਹਾਂ, ਕਿਉਂਕਿ ਅੱਜ ਕੱਲ੍ਹ ਦੁਨੀਆ ਕੋਲ ਪੈਸਾ ਇੰਨਾ, ਦਿਲ ਚੂਹੇ ਜਿੱਡਾ ਹੈ।
ਹੂੰ
ਮੈਂ ਤਾਂ ਕਹਿੰਦਾ ਬਸ ਜੱਟ ਦੇ ਜੋ ਬਸ ਚੜ੍ਹਦੀ ਕਲਾ
ਚੱਲੀਏ।
ਅੱਛਾ, ਸਿਮਰਨਜੋਤ ਮੱਕੜ ਬਾਰੇ ਕੀ ਕਹਿਣਾ ਚਾਹੋਗੇ?
ਹੀ ਰੱਖੇ। ਸਿਮਰਨਜੋਤ ਮੱਕੜ ਭਰਾ ਆ ਜੀ, ਵਧੀਆ ਕੰਮ ਕਰ ਰਿਹਾ। ਮੱਕੜ ਤੋਂ ਮੈਂ ਇੰਸਪਾਇਰ ਹੋਇਆ। ਮੱਕੜ ਆਪਣਾ ਯਾਰ ਆ। ਮੱਕੜ ਮੱਕੜ ਨੇ ਆਖਿਆ ਸੀ ਵੀ ਉੱਥੇ ਸਮਾਨ ਦੀ ਲੋੜ ਆ ਐਵੇਂ।
ਜੀ ਬਿਲਕੁਲ ਬਿਲਕੁਲ ਜੀ।
ਹਾਂ ਹਾਂ, ਮੱਕੜ ਘੈਂਟ ਭਰਾ ਆ, ਝੋਟਾ ਬੰਦਾ, ਹੀ is good ਇਨਸਾਨ।
ਮੱਕੜ ਨੇ ਕੀ, ਹੂੰ ਉਹਨੇ ਕੀ ਕਿਹਾ ਫਿਰ?
ਹਾਂ, ਆਇਆ ਪੁੱਤ।
ਉਹਨੇ ਉਹ ਹੀ ਇੰਸਪਾਇਰਡ you?
ਹਾਂ, ਮੈਂ ਮੱਕੜ ਭਾਈ ਦਾ ਇੰਟਰਵਿਊ ਬਹੁਤ ਸੁਣਦਾ। ਮੇਰਾ ਮੱਕੜ ਮੇਰਾ ਯਾਰ ਆ। ਮੱਕੜ ਭਾਈ ਦਾ ਮੈਂ ਇੰਟਰਵਿਊ ਸੁਣਿਆ, ਉਹਦੇ ਵਿੱਚ ਉਹਨੇ ਆਖਿਆ ਆਹ ਚੀਜ਼ਾਂ ਦੀ ਕਮੀ ਆ ਹੁਣ ਵੀ ਮੰਨ ਲਓ ਲੇਡੀਜ਼ ਵਾਲਾ ਵੀ ਉਹ ਹਨਾ ਉਹ ਚੀਜ਼ਾਂ।
ਚੀਜ਼ਾਂ ਦੀ ਹੈ
ਤੇ ਅਸੀਂ ਦਸ ਜਿੱਦਣ ਦਸ ਟਰੱਕ ਲੈ ਕੇ ਗਏ ਆ, ਅਸੀਂ ਜੋ ਜੋ ਮੱਕੜ ਨੇ ਕਿਹਾ ਉਹ ਉਹ ਸਮਾਨ ਅਸੀਂ ਲੈ ਕੇ ਗਏ ਆ। ਠੀਕ ਆ, ਆ ਜਾਓ। ਸਤਿ ਸ੍ਰੀ ਅਕਾਲ ਮਾਤਾ।
ਬਿਲਕੁਲ, ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਵੇਂ ਮਿਲਦੇ ਹੋਏ ਨਜ਼ਰ ਆ ਰਹੇ ਨੇ।
ਉਹ ਠੀਕ ਆ ਭੈਣੇ।
ਤਾਂ ਬਿਲਕੁਲ। ਅੱਛਾ, ਦੱਸੋ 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 ਦੱਸੋ।
ਅੱਛਾ, ਆ ਜਾਓ, ਆ ਜਾਓ। ਅਸੀਂ ਉਹ ਸਮਾਨ ਲੈ ਕੇ ਗਏ ਆ, ਠੀਕ ਆ। ਫਿਰ ਮੱਕੜ ਭਾਜੀ ਨੇ ਹੀ ਆਖਿਆ ਟਰੈਕਟਰ ਵਾਲਾ ਕੰਮ ਕਰਨ ਨੂੰ।
ਹਾਂਜੀ, ਇੱਕ ਮਿੰਟ ਗੱਲ ਕਰ ਲਓ ਜਰਾ।
ਕਰਾ ਲਈ, ਕਰਾ ਲਈ, ਕਰਾ ਲਈ, ਕਰਾ ਲਈ।
ਹੋ ਗਈ?
ਹਾਂ ਹਾਂ ਹਾਂ
ਬਿਲਕੁਲ, ਹੋ ਗਈ, ਹੋ ਗਈ ਤਾਂ ਬਿਲਕੁਲ।
ਹਾਂ। ਤੇ ਮੱਕੜ ਭਾਜੀ ਨੇ ਕਿਹਾ ਟਰੈਕਟਰ ਵਾਲੀ ਸੇਵਾ ਲਾਈ, ਸੋ ਨਿਭਾਈ ਆ।
ਅੱਛਾ, ਮੱਕੜ। ਹੂੰ
ਬਾਕੀ ਬਾਕੀ ਇਹ ਸਲੋ ਚਾਚਾ, ਆਪਦੇ ਆ, ਭੱਜਣ ਨਹੀਂ ਲੱਗੇ, ਹੌਲੀ ਹੋ ਜਾਈਏ।
ਬਾਕੀ। ਅੱਛਾ, ਕੀ ਦੁਬਾਰਾ ਗੱਲ ਕਰੋ।
ਹਾਂ, ਕੋਈ ਦਿੱਕਤ ਨਹੀਂ। ਤੇ ਬਾਕੀ ਮੈਂ ਆ ਲਾਸਟ ਮੈਸੇਜ ਆ, ਲਾਸਟ ਮੈਸੇਜ ਨਹੀਂ, ਆਪਾਂ ਕਿਹੜਾ ਦੁਨੀਆ ਤੋਂ ਚੱਲੇ ਆ, ਮੈਂ ਇੱਥੇ ਰਹਿਣਾ।
ਆਪਾਂ ਇਕੱਠੇ ਹੀ ਆ।
ਲਾਸਟ ਨਹੀਂ, ਸਾਰਿਆਂ ਨੂੰ ਅਗੇਨ ਮੈਸੇਜ ਆ ਵੀ ਘਰੋਂ ਨਿਕਲੋ, ਸੇਵਾ ਕਰੋ।
ਹੂੰ
ਪੰਜ ਇਹ ਦਸ ਪੰਦਰਾਂ ਦਿਨ ਹੁਣ ਧੁੱਪਾਂ ਲੱਗਣੀਆਂ, ਆਹ ਟਾਈਮ ਲੋਕਾਂ ਦੀ ਫਾਈਨੈਂਸ਼ੀਅਲ ਹੈਲਪ ਕਰੋ, ਬਹੁਤ ਜ਼ਿਆਦਾ ਲੋੜ ਆ।
ਹੂੰ
ਆਜੋ ਆਜੋ ਭਾਜੀ, ਵੀ ਲੋਕ ਲੋਕਾਂ ਦੀ ਫਾਈਨੈਂਸ਼ੀਅਲ ਹੈਲਪ ਕਰੋ।
ਤਾਂ ਬਿਲਕੁਲ, ਹਾਂ, ਜੋ ਵੀ ਬੰਦਾ ਜਿਹਦੇ ਕੋਲ ਜੋ ਵੀ ਹੈ।
ਹਾਂ ਹਾਂ, ਆਇਆ ਆ ਜਿੰਨਾ ਭਾਜੀ ਆਪਾਂ ਆਪਾਂ ਆ ਆਪਾਂ ਆਪਦੇ ਪੰਜਾਬ ਨੂੰ ਛੇਤੀ, ਸਲੋ ਯਾਰ, ਸਲੋ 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 ਸਲੋ, ਆਪਾਂ ਆਪਦੇ ਪੰਜਾਬ ਨੂੰ ਕਾਇਮ ਕਰਨਾ, ਸਾਡੀ ਜ਼ਿੰਮੇਵਾਰੀ ਆ, ਠੀਕ ਆ।
ਹੱਥ ਕੰਬਣ ਲੱਗ ਪਏ ਸਾਡੇ। Thank you. ਬਿਲਕੁਲ,
ਤੇ ਬਾਕੀ ਚਾਚਾ ਯਾਰ ਰੋਕ ਜੋ, ਕਿੱਡੀ ਕੁ ਗੱਲ ਹੋ ਗਈ ਯਾਰ, ਧੱਕੇ ਹੋਰ ਆ ਦਿਓ ਟਾਈਮ ਚਾਚੇ ਨੂੰ ਦਿਓ, ਆਜੋ ਨਾ ਦੇਣਾ।
ਚਾਚਾ ਹੀ ਰੁਕ ਜਾ।
ਹਾਂ ਹਾਂ ਹਾਂ, ਸੋ ਸੋ ਰਲ ਮਿਲ ਕੇ ਪੰਜਾਬ ਨਾਲ ਖੜੀਏ ਤੇ ਟਾਈਮ ਆ। ਹੁਣ ਮੈਂ ਚੱਲਿਆ ਭਾਜੀ ਘਰੇ ਚੰਡੀਗੜ੍ਹ, ਠੀਕ ਹੈ। ਹਾਂ ਠੀਕ ਹੈ ਭਾਜੀ, ਬਾਕੀ
ਹੁਣ ਚੰਡੀਗੜ੍ਹ।
ਧੰਨ ਧੰਨ ਭਾਗ, ਫਿਰ ਮਿਲਦੇ ਆ, ਠੀਕ ਆ। ਹਾਂ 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 ਵਾਹ ਭਾਜੀ, ਭਾਜੀ ਦੱਸੋ ਕੋਈ ਦੋ ਅੱਖਰ।
ਹੋਰ ਸੇਵਾ ਦੀ ਦੱਸੋ ਜੀ ਜਨਾਬ।
ਦੇਖੋ ਜੀ, ਔਲਖ ਸਾਹਿਬ ਨੇ ਬਹੁਤ ਜ਼ਿਆਦਾ ਹੀ ਪੰਜਾਬ ਦੇ ਲਈ ਮਿਹਨਤ ਕੀਤੀ ਆ।
ਨਹੀਂ ਮੇਰੇ ਨਹੀਂ, ਮੇਰੇ ਲਈ ਨਹੀਂ, ਪੰਜਾਬ ਲਈ।
ਪੰਜਾਬ ਲਈ।
ਪੰਜਾਬ ਤੇ ਵੇਖੋ ਸ਼ੁਰੂ ਤੋਂ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਹੀ ਰਹੇਗਾ, ਨਾ ਕਿਸੇ ਦੇ ਅਧੀਨ ਰਿਹਾ ਤੇ ਨਾ ਰਹੇਗਾ।
ਮੈਂ ਤਾਂ ਹੈਗਾ ਹੀ ਚੜ੍ਹਦੀ ਕਲਾ। ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਤਾਂ ਬਿਲਕੁਲ ਤਸਵੀਰ ਤੁਸੀਂ ਵੇਖੋ ਕਿ ਇਸ ਵੇਲੇ ਫੈਨਸ ਜਿਹੜੇ ਨੇ ਮਨਕੀਰਤ ਔਲਖ ਦੇ ਨਾਲ ਨੇ, ਤਾਂ ਤਸਵੀਰਾਂ ਇਸ ਵੇਲੇ ਖਿਚਾ ਰਹੇ ਨੇ। ਤਾਂ ਲਗਾਤਾਰ ਜਿਹੜੀ ਫੈਨ ਫੋਲੋਇੰਗ ਹੈ, ਉਹ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਮਨਕੀਰਤ ਔਲਖ ਇੱਕ ਵਾਰ ਫੇਰ ਰੂਬਰੂ ਹੋਏ ਨੇ ਤੇ ਦਿਲ ਦੀਆਂ ਗੱਲਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.